swaraj ਅੱਠ ਸੌ ਪਚਵੰਜਾ, ਦੋ ਹਜ਼ਾਰ ਤੇਰਾਂ ਮਾਡਲ ਆ ਤੇ ਕੀਮਤ ਇਹਦੀ ਚਾਰ ਲੱਖ ਤੇ ਪੰਦਰਾਂ ਹਜ਼ਾਰ। ਤੇ ਇੰਜਣ ਦਾ ਤੇ ਟਾਇਰਾਂ ਦਾ ਚੈੱਕ ਕਰ ਲਓ। ਤੇ ਅੱਗੇ ਆ ਜੌਂਡੀਅਰ ਇਕਵੰਜਾ ਜ਼ੀਰੋ ਤਿੰਨ, ਦੋ ਹਜ਼ਾਰ ਸੱਤ ਮਾਡਲ ਆ ਤੇ ਕੀਮਤ ਇਹਦੀ ਦੋ ਲੱਖ ਤੇ ਪੰਤਾਲੀ ਹਜ਼ਾਰ ਤੇ ਡਬਲ ਕਲੱਚ ਆ। ਤੇ ਅੱਗੇ ਆ ਫੇਰ swaraj ਅੱਠ ਸੌ ਪਚਵੰਜਾ, ਦੋ ਹਜ਼ਾਰ ਸੋਲਾਂ ਮਾਡਲ ਆ ਤੇ ਕੀਮਤ ਆ ਚਾਰ ਲੱਖ ਤੇ ਪਚਾਨਵੇਂ ਹਜ਼ਾਰ। ਤੇ ਇੰਜਣ ਦਾ ਤੇ ਟਾਇਰਾਂ ਦਾ ਚੈੱਕ ਕਰ ਲਓ। ਤੇ ਅੱਗੇ ਆ ਫਾਰਮ ਟਰੈਕ ਸੱਠ, ਦੋ ਹਜ਼ਾਰ ਅੱਠ ਮਾਡਲ ਆ ਤੇ ਕੀਮਤ ਆ ਦੋ ਲੱਖ ਤੇ ਪਚੱਤਰ ਹਜ਼ਾਰ। ਤੇ ਅੱਗੇ ਆ ਸੋਨਾਲੀਕਾ, ਦੋ ਹਜ਼ਾਰ ਇੱਕ ਮਾਡਲ ਆ ਤੇ ਕੀਮਤ ਆ ਇੱਕ ਲੱਖ ਤੇ ਪਚਵੰਜਾ ਹਜ਼ਾਰ। ਤੇ ਅੱਗੇ ਆ swaraj ਅੱਠ ਸੌ ਪਚਵੰਜਾ, ਦੋ ਹਜ਼ਾਰ ਸੋਲਾਂ ਮਾਡਲ ਆ ਤੇ ਕੀਮਤ ਆ ਚਾਰ ਲੱਖ ਤੇ ਪਚਾਨਵੇਂ ਹਜ਼ਾਰ। ਤੇ ਇੰਜਣ ਦਾ ਤੇ ਟਾਇਰਾਂ ਦਾ ਚੈੱਕ ਕਰ ਲਓ। ਤੇ ਅੱਗੇ ਆ ਸੋਨਾਲੀਕਾ, ਦੋ ਹਜ਼ਾਰ ਮਾਡਲ ਆ ਤੇ ਕੀਮਤ ਆ ਦੋ ਲੱਖ ਤੇ ਸੱਠ ਹਜ਼ਾਰ। ਅੱਗੇ ਆ ਸੋਨਾਲੀਕਾ, ਪੰਜਾਬ ਨੰਬਰ ਆ ਤੇ ਦੋ ਹਜ਼ਾਰ ਚਾਰ ਮਾਡਲ ਆ ਤੇ ਕੀਮਤ ਆ ਦੋ ਲੱਖ ਤੇ ਸੱਤਰ ਹਜ਼ਾਰ। ਤੇ ਅੱਗੇ ਆ swaraj ਸੱਤ ਸੌ ਚੁਤਾਲੀ ਵਾਲਾ, ਦੋ ਹਜ਼ਾਰ ਇੱਕੀ ਮਾਡਲ ਆ ਤੇ ਕੀਮਤ ਆ ਛੇ ਲੱਖ ਤੇ ਤੀਹ ਹਜ਼ਾਰ। ਤੇ ਇੰਜਣ ਦਾ ਤੇ ਟਾਇਰਾਂ ਦਾ ਚੈੱਕ ਕਰ ਲਓ। ਤੇ ਅੱਗੇ ਆ ਫੋਰਡ ਛੱਤੀ ਤੀਹ, ਦੋ ਹਜ਼ਾਰ ਮਾਡਲ ਆ ਤੇ ਕੀਮਤ ਆ ਤਿੰਨ ਲੱਖ ਤੇ ਪੰਦਰਾਂ ਹਜ਼ਾਰ। ਤੇ ਅੱਗੇ ਆ ਜੌਂਡੀਅਰ ਪੰਜਾਹ ਪੰਜਾਹ, ਪੰਜਾਬ ਨੰਬਰ ਆ ਤੇ ਪਟਿਆਲੇ ਦਾ ਨੰਬਰ ਆ ਤੇ ਦੋ ਹਜ਼ਾਰ ਚੌਦਾਂ ਮਾਡਲ ਆ ਤੇ ਕੀਮਤ ਇਹਦੀ ਚਾਰ ਲੱਖ ਤੇ ਪੰਜਾਹ ਹਜ਼ਾਰ। ਤੇ ਅੱਗੇ ਆ ਸੋਨਾਲੀਕਾ, ਦੋ ਹਜ਼ਾਰ ਨੌ ਮਾਡਲ ਆ, ਤਿੰਨ ਲੱਖ ਤੇ ਪੰਜ ਹਜ਼ਾਰ ਰੁਪਿਆ ਕੀਮਤ। ਤੇ ਅੱਗੇ ਆ ਫੇਰ ਸੋਨਾਲੀਕਾ ਤੇ ਦੋ ਹਜ਼ਾਰ ਅੱਠ ਮਾਡਲ ਆ ਤੇ ਕੀਮਤ ਇਹਦੀ ਤਿੰਨ ਲੱਖ ਤੇ ਵੀਹ ਹਜ਼ਾਰ। ਤੇ ਅੱਗੇ ਆ ਸੋਨਾਲੀਕਾ, ਦੋ ਹਜ਼ਾਰ ਪੰਜ ਮਾਡਲ ਆ ਤੇ ਕੀਮਤ ਆ ਦੋ ਲੱਖ ਤੇ ਪੈਂਹਠ ਹਜ਼ਾਰ ਤੇ ਡਬਲ ਕਲੱਚ ਆ ਤੇ ਛੇ ਝਿਰੀ ਆ। ਅੱਗੇ ਆ ਫੇਰ ਸੋਨਾਲੀਕਾ, ਦੋ ਹਜ਼ਾਰ ਸੋਲਾਂ ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਕੀਮਤ।